ਅਗਲੀ ਵੱਡੀ ਖਬਰ ਜੀ ਪਟਨਾ ਸਾਹਿਬ ਦੀ ਹੈ। ਮੱਥਾ ਟੇਕਣ ਗਏ ਕਪੂਰਥਲਾ ਦੀ ਮਹਿਲਾ ਹੋਈ ਹੈ ਜੀ ਲਾਪਤਾ। ਕਪੂਰਥਲਾ ਦੀ ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਦੇ ਪਿੰਡ ਸਾਲਾਪੁਰ ਦੋਨਾ ਦੀ ਰਹਿਣ ਵਾਲੀ ਇੱਕ ਔਰਤ ਨੇ ਪਟਨਾ ਸਾਹਿਬ ਵਿੱਚ ਲਾਪਤਾ ਹੋਣ ਦੀ ਖਬਰ ਹੈ। ਪਰਿਵਾਰਕ ਮੈਂਬਰਾਂ ਨੇ ਇਸ ਸੰਬੰਧੀ ਸੁਲਤਾਨਪੁਰ ਲੋਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਜੀ। ਉਸ ਤੋਂ ਬਾਅਦ ਅਗਲੀ ਵੀਡੀਓ, ਪਟਿਆਲਾ ਦੀ ਡਾਕਟਰ ਗੁਰਲੀਨ ਕੌਰ ਨੇ ਯੂਪੀਐਸਸੀ 'ਚ ਹਾਸਲ ਕੀਤਾ ਜੀ ਤੀਮਾ ਰੈਂਕ, ਤਜਰਬਾ ਸਾਂਝਾ ਕਰਦਿਆਂ ਦੱਸਿਆ ਜੀ ਕਿਵੇਂ ਗੱਡਿਆ ਝੰਡਾ। ਡਾਕਟਰ ਗੁਰਲੀਨ ਕੌਰ, ਜਿਸ ਨੇ ਲਗਭਗ ਦੋ ਸਾਲਾਂ ਤੱਕ ਪੀਸੀਐਸ ਅਧਿਕਾਰੀ ਵਜੋਂ ਸੇਵਾਵਾਂ ਨਿਭਾਈਆਂ ਹਨ, ਮੰਗਲਵਾਰ ਨੂੰ ਐਲਾਨੇ ਗਏ ਯੂਪੀਐਸਸੀ ਪ੍ਰੀਖਿਆ ਨਤੀਜੇ ਦੋ ਹਜ਼ਾਰ ਤੇਈ ਵਿੱਚ ਤੀਮਾ ਰੈਂਕ ਹਾਸਲ ਕਰਕੇ ਇੱਕ ਮਹੱਤਵਪੂਰਨ ਮੀਲ ਪੱਥਰ ਪ੍ਰਾਪਤ ਕੀਤਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਦੇਸ਼ ਦੀ ਰੱਖਿਆ ਕਰਦਾ ਪੰਜਾਬ ਦਾ ਅਗਨੀਵੀਰ ਇੱਕ ਹੋਰ ਸ਼ਹੀਦ ਹੋ ਚੁੱਕਿਆ ਹੈ। ਬਰਨਾਲਾ ਜ਼ਿਲ੍ਹੇ ਦੇ ਪਿੰਡ ਮਹਿਤਾ ਦੇ ਰਹਿਣ ਵਾਲੇ ਸੇਵਾਮੁਕਤ ਸੂਬੇਦਾਰ ਨਾਇਬ ਸਿੰਘ ਦਾ ਪੁੱਤਰ ਅਗਨੀਵੀਰ ਜਵਾਨ ਸੁਖਵਿੰਦਰ ਸਿੰਘ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਜਵਾਨ ਸੁਖਵਿੰਦਰ ਸਿੰਘ ਜੰਮੂ ਕਸ਼ਮੀਰ 'ਚ ਤੈਨਾਤ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਹੈ ਜੀ, ਪੱਗ 'ਚ ਲੁਕੋ ਕੇ ਸੋਨਾ ਲਿਜਾਂਦਾ ਸ਼ਖਸ ਕਾਬੂ ਕਰ ਲਿਆ। ਕਸਟਮ ਵਿਭਾਗ ਨੇ ਚੰਡੀਗੜ੍ਹ ਏਅਰਪੋਰਟ ਤੇ ਫੜ ਲਿਆ। ਸੋਨੇ ਦੀ ਤਸਕਰੀ ਨੂੰ ਰੋਕਣ ਲਈ ਕਸਟਮ ਵਿਭਾਗ ਲੁਧਿਆਣਾ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਲਈ ਕਈ ਲੋਕਾਂ ਨੇ ਫੜਿਆ ਗਿਆ। ਇਸੇ ਲੜੀ ਤਹਿਤ ਕਸਟਮ ਵਿਭਾਗ ਲੁਧਿਆਣਾ ਵੱਲੋਂ ਦੁਬਈ ਤੋਂ ਚੰਡੀਗੜ੍ਹ ਜਾ ਰਹੀ ਫਲਾਈਟ 'ਚ ਇੱਕ ਵਿਅਕਤੀ ਨੂੰ ਪੱਗ ਵਿੱਚ ਛੁਪਾ ਕੇ ਸੋਨੇ ਦਾ ਪਾਊਡਰ ਲੈ ਕੇ ਜਾਂਦੇ ਹੋਏ ਕਾਬੂ ਕਰ ਲਿਆ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਵੱਡਾ ਹਾਦਸੇ ਨੂੰ ਲੈ ਕੇ ਮੋਗਾ ਆਰਟੀਓ ਸਖਤ ਹੋ ਚੁੱਕਾ ਹੈ। ਜ਼ਿਲ੍ਹੇ ਦੀਆਂ ਸਾਰੀਆਂ ਬੱਸਾਂ ਦਾ ਰੰਗ ਪੀਲਾ ਕਰਨ ਦੇ ਨਿਰਦੇਸ਼ ਜਾਰੀ ਹੋ ਚੁੱਕੇ ਨੇ। ਹਰਿਆਣਾ ਵਿੱਚ ਪਿਛਲੇ ਦਿਨੀ ਹੋਏ ਸਕੂਲ ਬੱਸ ਹਾਦਸੇ ਵਿੱਚ ਕੁਝ ਬੱਚਿਆਂ ਦੀ ਮੌਤ ਹੋ ਜਾਣ ਤੇ ਕੁਝ ਬੱਚਿਆਂ ਦੇ ਜ਼ਖਮੀ ਹੋਣ ਤੋਂ ਬਾਅਦ ਪੰਜਾਬ ਸਰਕਾਰ ਵੀ ਇਸੇ ਹਾਦਸੇ ਨੂੰ ਦੇਖਦੇ ਹੋਏ ਸੂਬੇ ਵਿੱਚ ਸਖਤੀ ਕਰ ਰਹੀ ਹੈ। ਪੰਜਾਬ ਵਿੱਚ ਕੋਈ ਵੀ ਅਜਿਹੀ ਘਟਨਾ ਨਾ ਹੋਵੇ, ਇਸ ਲਈ ਹੁਣ ਜ਼ਿਲ੍ਹਾ ਮੋਗਾ ਦੇ ਆਰਟੀਓ ਵਿਭਾਗ ਨੇ ਸਾਰੇ ਸਕੂਲਾਂ ਨੂੰ ਇੱਕ ਪੱਤਰ ਵੀ ਜਾਰੀ ਕਰ ਦਿੱਤਾ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਨਾਭਾ 'ਚ ਅਵਾਰਾ ਕੁੱਤਿਆਂ ਦਾ ਖੌਫ ਦੇਖਣ ਨੂੰ ਮਿਲਿਆ। ਕੰਬਾਈਨ ਦੇ ਫੋਰਮੈਨ ਨੂੰ ਨੋਚ-ਨੋਚ ਕੇ ਮਾਰ ਮੁਕਾ ਦਿੱਤਾ। ਨਾਭਾ ਵਿੱਚ ਅਵਾਰਾ ਖੂਨੀ ਕੁੱਤਿਆਂ ਨੇ ਨਾਭਾ ਦੇ ਪਿੰਡ ਸਰਾਜਪੁਰ ਵਿਖੇ ਇੱਕ ਕੰਬਾਈਨ ਦੇ ਫੋਰਮੈਨ ਨੂੰ ਨੋਚ-ਨੋਚ ਕੇ ਮਾਰ ਕੇ ਖਬਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਫੋਰਮੈਨ ਯੂਪੀ ਤੋਂ ਰੋਜੀ ਰੋਟੀ ਲਈ ਫਸਲ ਕੱਟਣ ਲਈ ਕੰਬਾਈਨ ਤੇ ਇੱਥੇ ਆਇਆ ਸੀ। ਸਵੇਰੇ ਉੱਠ ਕੇ ਜੰਗਲ ਪਾਣੀ ਗਿਆ। ਇਹ ਪਹਿਲੀ ਘਟਨਾ ਨਹੀਂ ਹੈ, ਕੁਝ ਸਮਾਂ ਪਹਿਲਾਂ ਇਹਨਾਂ ਪਿੰਡਾਂ ਦੇ ਵਿੱਚ ਇੱਕ ਬੱਚੇ ਤੇ ਇੱਕ ਬਜ਼ੁਰਗ ਨੂੰ ਕੁੱਤਿਆਂ ਵੱਲੋਂ ਨੋਚ-ਨੋਚ ਕੇ ਖਾਧਾ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਅਗਲੀ ਵੀਡੀਓ ਖਬਰ ਜੀ, ਪਾਠ ਕਰਦੇ ਗ੍ਰੰਥੀ ਨੂੰ ਆਇਆ ਜੀ ਅਟੈਕ, ਹੋਇਆ ਜੀ ਰੱਬ ਨੂੰ ਪਿਆਰਾ। ਘਟਨਾ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ। ਦਿੱਲੀ ਦੇ ਜੀਟੀਬੀ ਗੁਰਦੁਆਰਾ ਸਾਹਿਬ ਤੋਂ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ ਜੋ ਕਿ ਹੁਕਮਨਾਮਾ ਪੜ੍ਹ ਰਿਹਾ ਸੀ, ਉਸ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸਹਿਜ ਅਰੋੜਾ ਅਤੇ ਗੁਰਪ੍ਰੀਤ ਕੌਰ ਜਿਹੜੇ ਵਿਦੇਸ਼ ਦੀ ਕਰ ਰਹੇ ਨੇ ਜੀ ਸੈਰ, ਤਸਵੀਰਾਂ ਸਾਂਝੀਆਂ ਕਰ ਦਿੱਤੀਆਂ ਨੇ। ਕੁੱਲੜ ਪੀਜ਼ਾ ਵਾਲੀ ਜੋੜੀ ਸਹਿਜ ਅਰੋੜਾ ਤੇ ਗੁਰਪ੍ਰੀਤ ਕੌਰ ਨੇ ਵਿਦੇਸ਼ੀ ਨੂੰ ਸੈਰ ਕਰ ਰਹੇ ਨੇ। ਇਸ ਦੀਆਂ ਤਸਵੀਰਾਂ ਜੋੜੀ ਵੱਲੋਂ ਲਗਾਤਾਰ ਸਾਂਝੀ ਕੀਤੀਆਂ ਜਾ ਰਹੀਆਂ ਨੇ। ਇਹ ਜੋੜੀ ਦੁਬਈ ਵਿੱਚ ਪੁੱਜੀ ਹੈ, ਜਿੱਥੋਂ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇੱਕ ਤਸਵੀਰ 'ਚ ਇਹ ਜੋੜੀ ਬੁਰਜ ਖਲੀਫਾ ਕੋਲ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਦੂਜੀ ਦੇ ਚੱਕਰ ਵਿੱਚ ਪਤੀ ਨੇ ਕਰ ਦਿੱਤਾ ਇੰਨਾ ਤੰਗ, ਘਰਵਾਲੀ ਨੇ ਮੌਤ ਨੂੰ ਲਾਇਆ ਜੀ ਗਲ। ਪਿਤਾ ਵੱਲੋਂ ਕਤਲ ਕੀਤਾ ਗਿਆ, ਖੁਦਕੁਸ਼ੀ ਦਾ ਡਰਾਮਾ ਬਣਾਇਆ ਗਿਆ। ਪਤੀ ਦੇ ਨਾਜਾਇਜ਼ ਸਬੰਧਾਂ ਤੋਂ ਤੰਗ ਪਰੇਸ਼ਾਨ ਪਤਨੀ ਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਦਿੱਤੀ ਹੈ। ਮ੍ਰਿਤਕਾ ਦੀ ਪਹਿਚਾਣ ਪਿੰਕੀ ਵਜੋਂ ਹੋਈ ਹੈ। ਇਹ ਘਟਨਾ ਲੁਧਿਆਣਾ ਦੇ ਰਾਮਨਗਰ ਭਾਮੀਆਂ ਕਲਾਂ ਵਜੋਂ ਵਾਪਰੀ ਹੈ। ਉਧਰ ਮ੍ਰਿਤਕਾ ਦੇ ਪਿਤਾ ਦਾ ਦੋਸ਼ ਹੈ ਕਿ ਉਸਦੀ ਜਵਾਈ ਨੇ ਆਪਣੇ ਭਰਾ ਨਾਲ ਮਿਲ ਕੇ ਉਸਦੀ ਧੀ ਦਾ ਕਤਲ ਕਰ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਕਾਲਜ ਦੇ ਬਾਹਰ ਫਾਇਰਿੰਗ ਕਰਨ ਵਾਲੇ ਮੁਲਜ਼ਮਾਂ ਨੂੰ ਪੁਲਿਸ ਨੇ ਤੀਹ ਕਿਲੋਮੀਟਰ ਪਿੱਛਾ ਕਰਕੇ ਦਬੋਚ ਲਿਆ। ਅਬੋਹਰ ਦੇ ਪਿੰਡ ਗੁਰੂ ਨਾਨਕ ਖਾਲਸਾ ਕਾਲਜ ਦੇ ਬਾਹਰ ਗੋਲਾਬਾਰੀ ਕਰਨ ਤੋਂ ਬਾਅਦ ਮੋਟਰਸਾਈਕਲ 'ਤੇ ਭੱਜਣ ਵਾਲੇ ਮੁਲਜ਼ਮਾਂ ਦਾ ਪੁਲਿਸ ਨੇ ਤੀਹ ਕਿਲੋਮੀਟਰ ਤੱਕ ਪਿੱਛਾ ਕਰਕੇ ਉਸ ਨੂੰ ਫੜ ਲਿਆ, ਜਦਕਿ ਇਸ ਦੌਰਾਨ ਇੱਕ ਮੁਲਜ਼ਮ ਦੀ ਲੱਤ ਟੁੱਟ ਗਈ ਤੇ ਦੋਵਾਂ ਬਾਹਾਂ ਵੀ ਟੁੱਟ ਗਈਆਂ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਆਈਲੈਟਸ ਸੈਂਟਰ ਦੇ ਦੋ ਮੰਜ਼ਿਲਾ ਬਿਲਡਿੰਗ ਦੇਖਦਿਆਂ ਹੀ ਦੇਖਦਿਆਂ ਹੋ ਗਈ ਜੀ ਢਹਿ ਢੇਰੀ। ਚੋਹਲਾ ਸਾਹਿਬ ਕਸਬਾ ਚੋਹਲਾ ਸਾਹਿਬ ਵਿਖੇ ਸਰਹਾਲੀ ਰੋਡ ਤੇ ਸਥਿਤ Black Stone Academy I E L T S centre ਦਾ ਨਾਂ ਦੀ ਇਮਾਰਤ ਵੇਖਦਿਆਂ ਹੀ ਵੇਖਦਿਆਂ ਢਹਿ ਢੇਰੀ ਹੋ ਗਈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਟਿਕਟ ਮਿਲਣ ਤੋਂ ਬਾਅਦ ਪਰਿਵਾਰ ਨਾਲ ਗੁਰੂ ਘਰ ਨਤਮਸਤਕ ਹੋਏ ਨੇ ਔਜਲਾ, ਕਿਹਾ ਮੈਂ ਕੋਟੀ ਕੋਟੀ ਧੰਨਵਾਦ ਕਰਦਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਗੁਰੂਗ੍ਰਾਮ 'ਚ ਪੁਲਿਸ ਦਾ ਵੱਡਾ ਐਕਸ਼ਨ, ਪੰਜ ਸਪਾ ਸੈਂਟਰ ਤੇ ਮਾਰੀ ਹੈ ਜੀ ਰੇਡ, ਫੜੀਆਂ ਨੇ ਜੀ ਸਤਾਰਾਂ ਕੁੜੀਆਂ। ਹਰਿਆਣਾ ਦੇ ਗੁਰੂਗ੍ਰਾਮ ਵਿੱਚ ਪੁਲਿਸ ਦੀ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪੰਜ ਸਪਾ ਸੈਂਟਰ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਅਤੇ ਛਾਪੇ ਦੌਰਾਨ ਸਤਾਰਾਂ ਕੁੜੀਆਂ ਹਿਰਾਸਤ ਵਿੱਚ ਲੈ ਲਈਆਂ ਨੇ। ਉਸ ਤੋਂ ਬਾਅਦ ਅਗਲੀ ਵੀਡੀਓ, ਹੁਣ ਜਿਹੜਾ ਬਾਲ ਪੇਂਟਿੰਗ ਰਾਹੀਂ ਵੋਟਾਂ ਨੂੰ ਜਾਗਰੂਕ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਡਿਪਟੀ ਕਮਿਸ਼ਨਰ ਜ਼ਿਲ੍ਹੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵੋਟਰਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਇੱਕ ਨਿਵੇਕਲੀ ਪਹਿਲ ਕਰਦੇ ਹੋਏ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ 'ਤੇ ਵੋਟਰ ਜਾਗਰੂਕਤਾ ਬਾਲ ਪੇਂਟਿੰਗ ਬਣਾਈ ਜਾ ਰਹੀਆਂ ਨੇ, ਜਿਨ੍ਹਾਂ ਨੂੰ ਆਮ ਵੋਟਰਾਂ ਤੇ ਖਾਸ ਕਰਕੇ ਨੌਜਵਾਨਾਂ ਨੂੰ ਕਾਫੀ ਵੀ ਪਸੰਦ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪੜ੍ਹਾਈ ਦੇ ਖਰਚੇ ਲਈ ਪਿਤਾ ਨੇ ਵੇਚ ਦਿੱਤੀ ਜ਼ਮੀਨ, ਹੁਣ ਧੀ ਬਣੀ ਹੈ ਜੀ ਮਰਚੈਂਟ ਨੇਵੀ ਅਫਸਰ। ਕਿਸੇ ਵੀ ਮੰਜ਼ਿਲ ਉੱਤੇ ਪਹੁੰਚਣ ਲਈ ਕਈ ਰੁਕਾਵਟਾਂ ਆਉਂਦੀਆਂ ਨੇ, ਪਰ ਜੇਕਰ ਹਿੰਮਤ ਬੁਲੰਦ ਅਤੇ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਸਫਲਤਾ ਮਿਲਣੀ ਤੈਅ ਹੁੰਦੀ ਹੈ। ਅਜਿਹੀਆਂ ਹੀ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਪੱਚੀ ਸਾਲਾ ਸਿਮਰਨ ਥੋਰਾਟ ਨੇ ਸਫਲਤਾ ਦੀ ਇਬਾਦਤ ਲਿਖੀ ਹੈ। ਇਸ ਇਬਾਦਤ ਨੂੰ ਲਿਖਣ ਵੇਲੇ ਉਸਨੇ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਪਰ ਉਸਨੇ ਉਹਨਾਂ ਦਾ ਦ੍ਰਿੜ ਇਰਾਦੇ ਨਾਲ ਸਾਹਮਣਾ ਕੀਤਾ। ਨਤੀਜਾ ਇਹ ਹੋਇਆ ਹੈ ਕਿ ਅੱਜ ਸਿਮਰਨ ਮਰਚੈਂਟ ਨੇਵੀ ਅਫਸਰ ਬਣ ਗਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸੜਕਾਂ ਕਿਨਾਰੇ ਵਾਹਨ ਖੜ੍ਹਾ ਕਰਕੇ ਸਮਾਨ ਵੇਚਣ ਵਾਲਿਆਂ ਤੋਂ ਰਾਹਗੀਰ ਪਰੇਸ਼ਾਨ ਹੋ ਰਹੇ ਨੇ। ਸਥਾਨਕ ਕਸਬੇ ਵਿੱਚ ਸਬਜ਼ੀਆਂ ਤੇ ਫਲ ਵਿਕਰੇਤਾ ਵੱਲੋਂ ਸੜਕਾਂ ਕੰਢੇ ਲਗਾਈਆਂ ਗਈਆਂ ਜਿਹੜੀਆਂ ਗੱਡੀਆਂ ਹਾਦਸੇ ਦਾ ਸ਼ਿਕਾਰ ਬਣ ਰਹੀਆਂ ਨੇ। ਇਸ ਸੰਬੰਧੀ ਗੱਲ ਕਰਦਿਆਂ ਰਾਹਗੀਰ ਜਰਨੈਲ ਸਿੰਘ ਲਾਲੂ ਤਾਰੂ ਨੇ ਕਿਹਾ ਕਿ ਰੋਜ਼ਾਨਾ ਦੀ ਤਰ੍ਹਾਂ ਸਠਿਆਲਾ ਤੋਂ ਕਾਹਨੂੰਵਾਨ ਜਾਣ ਵਾਲੀ ਸੜਕ ਦੀ ਉਲੰਘਣਾ ਕਰ ਰਿਹਾ। ਇੱਥੇ ਸਬਜ਼ੀ ਜਾਂ ਫਲ ਵਿਕਰੇਤਾ ਲੱਗੀਆਂ ਗੱਡੀਆਂ ਰਾਹਗੀਰਾਂ ਲਈ ਪਰੇਸ਼ਾਨੀ ਬਣ ਰਹੀਆਂ ਨੇ।
ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲੁਧਿਆਣਾ ਦੇ ਐਚ ਪੀ ਸਿੰਘ ਨੇ ਇੰਡੀਅਨ ਕੋਸਟ ਗਾਰਡ ਦੇ ਇੰਸਪੈਕਟਰ ਜਨਰਲ ਵਜੋਂ ਸੰਭਾਲਿਆ ਜੀ ਅਹੁਦਾ। ਲੁਧਿਆਣਾ ਦੇ H P Singh Indian coast guard ਦੇ ਡਿਪਟੀ ਇੰਸਪੈਕਟਰ ਜਨਰਲ ਤੋਂ ਹੁਣ ਇੰਸਪੈਕਟਰ ਜਨਰਲ ਬਣ ਗਿਆ। ਦਰਅਸਲ ਇੰਡੀਅਨ ਕੋਸਟ ਗਾਰਡ ਦੇ ਡਿਪਟੀ ਇੰਸਪੈਕਟਰ ਜਨਰਲ ਐਚ ਪੀ ਨੂੰ ਇੰਸਪੈਕਟਰ ਜਨਰਲ ਦੇ ਅਹੁਦੇ ਤੋਂ ਤਰੱਕੀ ਦਿੱਤੀ ਗਈ ਹੈ। ਉਸ ਤੋਂ ਬਾਅਦ ਅਗਲੀ ਡੀਪ ਫਰੀਜ਼ਰ ਵਿੱਚੋਂ ਮਿਲੀ ਹੈ ਜੀ ਸਾਬਕਾ ਫੌਜੀ ਦੀ ਲਾਸ਼, ਦੁਕਾਨ ਦੇ ਬਦਬੂ ਕਾਰਨ ਹੋਇਆ ਜੀ ਖੁਲਾਸਾ। ਸੋਨੀਪਤ ਦੇ ਖਰਖੋਦਾ ਚ ਸ਼ਹਿਰ 'ਚ ਰੋਹਾਨਾ ਪਿੰਡ ਦੇ ਇੱਕ ਸਾਬਕਾ ਫੌਜੀ ਦੀ ਕਤਲ ਦੇ ਸਨਸਨੀ ਫੈਲ ਗਈ ਹੈ। ਦੱਸਿਆ ਜਾ ਰਿਹਾ ਕਿ ਸਾਬਕਾ ਫੌਜੀ ਵਰਿੰਦਰ ਤੇਰਾਂ ਅਪ੍ਰੈਲ ਤੋਂ ਲਾਪਤਾ ਸੀ। ਉਸ ਦੇ ਪਰਿਵਾਰ ਨੇ ਪੰਦਰਾਂ ਅਪ੍ਰੈਲ ਤੱਕ ਖਰਖੋਦਾ ਥਾਣੇ 'ਚ ਅਗਵਾ ਦੀ ਦਰਜ ਕਰਵਾਈ ਸੀ ਜੀ ਖਬਰ। ਉਸ ਤੋਂ ਬਾਅਦ ਅਗਲੀ ਵੀਡੀਓ ਪਰ ਜਿਹੜਾ ਭਗਵਾਸੀ 'ਚ ਮਨਜ਼ੂਰੀ ਵਾਲੀ ਥਾਂ ਨੂੰ ਛੱਡ ਪਟਾਈ ਕਿਸੇ ਹੋਰ ਥਾਂ ਦੀ ਕੀਤੀ, ਪਿੰਡ ਵਾਲਿਆਂ ਨੇ ਮੋਹਾਲੀ ਨੂੰ ਕੀਤੀ ਹੈ ਜੀ ਸ਼ਿਕਾਇਤ। ਨੇੜਲੇ ਪਿੰਡ ਭਗਵਾਸੀ ਵਿੱਚ ਮਾਈਨਿੰਗ ਦੀ ਮਨਜ਼ੂਰੀ ਕਿਸੇ ਹੋਰ ਥਾਂ ਦੀ ਹੈ ਤੇ ਮਾਈਨਿੰਗ ਹੋਰ ਥਾਂ ਤੇ ਜ਼ਮੀਨ ਚੋਂ ਕਰਨ ਦੀ ਲਾਉਂਦਿਆਂ ਪਿੰਡ ਵਾਸੀਆਂ ਨੇ ਡੀਸੀ ਮੋਹਾਲੀ ਨੂੰ ਸ਼ਿਕਾਇਤ ਦੇ ਕੇ ਮਾਈਨਿੰਗ ਕਰਨ ਵਾਲਿਆਂ ਖਿਲਾਫ ਦਰਜ ਕਰਵਾਈ ਹੈ ਸ਼ਿਕਾਇਤ। ਉਸ ਤੋਂ ਬਾਅਦ ਅਗਲੀ ਵੀਡੀਓ, ਲੁਧਿਆਣਾ 'ਚ ਸਰਕਾਰੀ ਬੱਸਾਂ 'ਚ ਹੋਈਆਂ ਨੇ ਜੀ ਬ੍ਰੇਕਾਂ ਫੇਲ, ਲੋਕਾਂ ਨੇ ਪਈਆਂ ਨੇ ਜੀ ਭਾਜੜਾਂ। ਲੁਧਿਆਣਾ 'ਚ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਜਦੋਂ ਪਨਬੱਸ ਦੀ ਅਚਾਨਕ ਬ੍ਰੇਕਾਂ ਫੇਲ ਹੋ ਗਈਆਂ। ਇਹ ਹਾਦਸਾ ਇੱਕ ਵਿਅਕਤੀ ਬੱਸ ਹੇਠਾਂ ਆ ਕੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਦੀ ਹਾਲਾਤ ਗੰਭੀਰ ਬਣੀ ਹੋਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲੁਧਿਆਣਾ ਵਿੱਚ ਸਰਕਾਰੀ ਬੱਸਾਂ ਦੀ ਬ੍ਰੇਕ ਹੋਈ ਹੈ ਫੇਲ, ਪੈਦਲ ਜਾ ਰਹੇ ਵਿਅਕਤੀ ਦੀ ਬੁਰੀ ਤਰ੍ਹਾਂ ਕੁਚਲ ਦਿੱਤਾ ਜੀ ਉਸ ਵਿਅਕਤੀ ਨੂੰ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਪੰਜਾਬ ਵਿੱਚ ਦੋ ਸੌ ਤਰਤਾਲੀ ਕਰੋੜ ਦੀ ਨਕਦੀ, ਸ਼ਰਾਬ, ਡਰੱਗਜ਼ ਅਤੇ ਹੋਰ ਕੀਮਤੀ ਵਸਤਾਂ ਜ਼ਬਤ ਕਰ ਲਈਆਂ ਨੇ। ਇਹ ਖਬਰ ਹੈ ਜੀ ਚੋਣ ਜਾਬਤੇ ਨੂੰ ਲੈ ਕੇ, ਜਿਸ ਦੋ ਸੌ ਤਰਤਾਲੀ ਕਰੋੜ ਰੁਪਏ ਦੀ ਨਕਦੀ ਜਿਹੜੀ ਬਰਾਮਦ ਕੀਤੀ ਗਈ ਹੈ, ਜਿਹੜੀ ਜ਼ਬਤ ਵੀ ਕਰ ਲਈ ਹੈ ਜੀ ਇਹ ਪੈਸਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ, ਲੁਧਿਆਣਾ ਤੋਂ ਚਾਰ ਕਰੋੜ ਦੀ ਹੈਰੋਇਨ ਤੇ ਦੋ ਲੱਖ ਰੁਪਏ ਦੀ ਡਰੱਗ ਮਨੀ ਸਮੇਤ ਪਤੀ ਪਤਨੀ ਨੂੰ ਕਾਬੂ ਕਰ ਲਿਆ। ਐਸਟੀਐਫ ਦੀ ਲੁਧਿਆਣਾ ਟੀਮ ਨੇ ਨਸ਼ਾ ਤਸਕਰ ਖਿਲਾਫ ਵਿੱਢੀ ਮੁਹਿੰਮ ਤਹਿਤ ਚਾਰ ਨਸ਼ਾ ਤਸਕਰਾਂ ਨੂੰ ਚਾਰ ਕਰੋੜ ਰੁਪਏ ਦੀ ਹੈਰੋਇਨ ਅਤੇ ਦੋ ਲੱਖ ਰੁਪਏ ਦਾ ਜਿਹੜੇ ਡਰੱਗ ਮਨੀ ਸਮੇਤ ਗ੍ਰਿਫਤਾਰ 'ਚ ਸਫਲਤਾ ਹਾਸਲ ਹੋਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ, ਸਿਮਰਨਜੀਤ ਸਿੰਘ ਮਾਨ ਨੇ ਜਾਅਲੀ ਲੈਟਰ ਪੈਡ ਤੇ ਰਾਹ ਜਾਂਦੀ ਇੱਕ ਵਿਅਕਤੀ ਨੇ ਮਾਰੀ ਹੈ ਜੀ ਸੱਠ ਹਜ਼ਾਰ ਦੀ ਠੱਗੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਜਾਅਲੀ ਲੈਟਰ ਪੈਡ ਤੇ ਇੱਕ ਵਿਅਕਤੀ ਨੇ ਸੱਠ ਹਜ਼ਾਰ ਰੁਪਏ ਦੀ ਠੱਗੀ ਮਾਰੀ ਹੈ। ਇਸ ਸੰਬੰਧੀ ਪੁਲਿਸ ਨੇ ਜਾਂਚ ਤੋਂ ਬਾਅਦ ਪੁਲਿਸ ਮੁਲਾਜ਼ਮ ਖਿਲਾਫ਼ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ। ਉਸ ਤੋਂ ਬਾਅਦ ਅਗਲੀ ਵੱਡੀ, ਗੈਂਗਸਟਰ ਗੋਲਡੀ ਬਰਾੜ ਦੇ ਨਾਂ ਤੇ ਆੜ੍ਹਤੀਏ ਕੋਲੋਂ ਵੀਹ ਲੱਖ ਦੀ ਫਿਰੌਤੀ ਮੰਗਣ ਵਾਲੇ ਤਿੰਨ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਸਰਹੱਦੀ ਕਸਬਾ ਖੇਮਕਰਨ ਦੇ ਆੜ੍ਹਤ ਦਾ ਕਾਰੋਬਾਰ ਕਰਨ ਵਾਲਾ ਵਿਅਕਤੀ ਵੱਲੋਂ ਵਿਦੇਸ਼ ਬੈਠੇ ਗੈਂਗਸਟਰ ਗੋਲਡੀ ਬਰਾੜ ਦੇ ਨਾਂ ਤੇ ਵੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਜੀ।